ਸ਼ਬਦ ਹੈ ਗੁਰੂ ਤੇ ਨਾਲ ਹੈ ਗ੍ਰੰਥ। ਗ੍ਰੰਥ ਸੰਸਾਰ ਵਿੱਚ ਅਨੇਕਾਂ ਨੇ, ਪਰ ਵਾਹਦ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿ ਜਿਨ੍ਹਾਂ ਨੂੰ ਮਾਲਕ ਨੇ, ਸਾਡੇ ਰਾਹਬਰ ਨੇ ਆਪਣੀ ਹਯਾਤੀ ਵਿੱਚ ਹੀ ਸੰਪਾਦਿਤ ਕੀਤਾ, ਆਪਣੀ ਹਯਾਤੀ ਦੇ ਅੰਦਰ ਹੀ ਨਮਸਕਾਰ ਕੀਤੀ ਤੇ ਸ਼ਬਦ ਗ੍ਰੰਥ ਦੇ ਨਾਲ ਗੁਰੂ ਦੇ ਦਿੱਤਾ। ਗੁਰੂ ਦੇ ਅਰਥ ਕੀ ਨੇ? ਇਹ ਸਾਰੇ ਭਲੀ ਭਾਂਤ ਅਸੀਂ ਜਾਣਦੇ ਹਾਂ ਕਿ ਗੁਰੂ ਤੇ ਗ੍ਰੰਥ ਦੋਨੋਂ ਸ਼ਬਦ ਸੰਸਕ੍ਰਿਤ ਦੇ ਨੇ। ਗੁਰੂ ਦੋ ਅੱਖਰਾਂ ਦਾ ਸ਼ਬਦ ਬਣਿਆ ਹੈ। ਗੋ ਦਾ ਅਰਥ ਹੈ ਹਨੇਰਾ ਤੇ ਰੂ ਦਾ ਅਰਥ ਹੈ ਚਾਨਣ। ਗੁਰੂ ਦੇ ਅੱਖਰੀ ਅਰਥ ਹੀ ਇਹ ਨੇ ਕਿ ਜਿਹੜਾ ਅੰਦਰ ਦੇ ਅਗਿਆਨਤਾ ਦੇ ਹਨੇਰੇ ਨੂੰ ਕੱਟ ਕੇ ਗਿਆਨ ਦਾ ਪ੍ਰਕਾਸ਼ ਕਰ ਦੇਵੇ, ਅਸੀਂ ਉਹਦੇ ਲਈ ਸ਼ਬਦ ਵਰਤਨੇ ਆ ਗੁਰੂ। ਤੇ ਅੱਗੇ ਹੈ ਗ੍ਰੰਥ, ਇਹ ਵੀ ਸ਼ਬਦ ਸੰਸਕ੍ਰਿਤ ਦਾ ਹੈ। ਗ੍ਰੰਥ ਦਾ ਅਰਥ ਹੁੰਦਾ ਗੁੰਫਣਾ, ਗ੍ਰੰਥ ਦਾ ਅਰਥ ਹੁੰਦਾ ਗੁੰਦਣਾ, ਤੇ ਗ੍ਰੰਥ ਦਾ ਅਰਥ ਹੁੰਦਾ ਹੈ ਕਿ ਵੱਖ-ਵੱਖ ਜਿਹੜੇ ਮਜ਼ਮੂਨ ਨੇ ਉਹਨਾਂ ਨੂੰ ਇੱਕ ਥਾਂ ਤੇ ਇਕੱਤਰ ਕਰ ਦੇਣਾ। ਤੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਸ਼ਬਦ ਕਹਿੰਦੇ ਆ, ਇਹਦਾ ਅਰਥ ਹੀ ਇਹ ਵੇ ਕਿ ਦੁਨੀਆ ਦੇ ਲੋਗੋ ਕਿ ਉਹ ਗ੍ਰੰਥ ਜਿਹਦੇ ਵਿੱਚ ਰੂਹਾਨੀਅਤ ਚਾਨਣ, ਰੂਹਾਨੀ ਜ਼ਿੰਦਗੀ, ਰੂਹਾਨੀ ਸੰਦੇਸ਼, ਰੂਹਾਨੀ ਉਪਦੇਸ਼ ਦਰਜ ਕੀਤਾ ਗਿਆ ਹੈ, ਤੇ ਜਿਹੜਾ ਇਸ ਗ੍ਰੰਥ ਦੇ ਦੀਦਾਰ ਕਰੇਗਾ, ਸੱਚ ਇਹ ਵੇ ਕਿ ਉਹਦੇ ਅੰਦਰ ਦੇ ਅਗਿਆਨਤਾ ਦਾ ਹਨੇਰਾ ਕਟਿਆ ਜਾਏਗਾ। ਗੁਰੂ ਗ੍ਰੰਥ ਆਪਣੇ ਆਪ ਵਿੱਚ ਪ੍ਰਕਾਸ਼ ਦਾ ਇੱਕ ਗ੍ਰੰਥ ਹੈ। ਇਹਦੇ ਅੱਖਰੀ ਅਰਥ ਹੀ ਬਣਨਗੇ। ਇਸ ਤੋਂ ਅੱਗੇ ਥੋੜਾ ਜਿਹਾ ਚੱਲਾਂ ਕਿ ਅਸੀਂ ਰੋਜ਼ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੇ ਖਾਂ, ਸਵੇਰੇ ਦਰਬਾਰ ਸਾਹਿਬ ਤੋਂ ਅਰਦਾਸ ਸਰਵਣ ਕਰਨੇ ਖਾਂ। ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਮੁਤਲਕ ਹੀ ਕੁਝ ਬੇਨਤੀਆਂ ਕਰਨੀਆਂ। ਪਹਿਲਾਂ ਹਜ਼ੂਰ ਦੀ ਪੌੜੀ ਦਾ ਪਾਠ ਕੀਤਾ ਜਾਂਦਾ ਹੈ ਅਰਦਾਸ ਵਿੱਚ ਕਿ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਤਿੰਨ ਚਾਰ ਸ਼ਬਦ ਯਾਦ ਰੱਖਿਓ, ਇੱਕ ਧਿਆਏ, ਦੂਸਰਾ ਸਹਾਏ, ਤੀਸਰਾ ਸਿਮਰੋਂ, ਚੌਥਾ ਡਿਠੈ ਤੇ ਧਿਆਈਏ, ਤੇ ਇਸ ਤੋਂ ਅਗਾਂਹ ਫਿਰ ਸਿਮਰੀਐ ਸ਼ਬਦ ਮਹਾਰਾਜ ਜੀ ਨੇ ਵਰਤੇ। ਅਸੀਂ ਪੜ੍ਹਨੇ ਹਾਂ ਕਿ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਪਹਿਲਾਂ ਧਿਆਏ, ਫਿਰ ਸਹਾਇ, ਰਾਮਦਾਸੈ ਹੋਈ ਸਹਾਇ, ਅਰਜੁਨ ਹਰ ਗੋਬਿੰਦ ਨੂੰ ਸਿਮਰੋਂ ਸ੍ਰੀ ਹਰਿ ਰਾਏ। ਸਿਮਰੋਂ ਸ਼ਬਦ ਆ ਗਿਆ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਧਿਆਈਐ ਤੇ ਡਿਠੇ, ਜਿਸ ਡਿਠੇ ਸਭ ਦੁੱਖ ਜਾਏ। ਤੇ ਅੱਗੇ ਹਜ਼ੂਰ ਦੇ ਬਚਨ ਨੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ। ਤੇ ਅੱਗੋਂ ਪੰਥ ਨੇ ਅਰਦਾਸ ਦੇ ਸ਼ਬਦ ਸ਼ਾਮਲ ਕੀਤੇ ਕਿ ਦਸਵੇਂ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਕਰਕੇ ਜੇ ਕਿਹਾ ਵੀ ਸਭ ਥਾਈਂ ਹੋਏ ਸਹਾਇ, ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਤੇ ਅੱਗੇ ਅਸੀਂ ਬਚਨ ਪੜ੍ਹਨੇ ਆ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ। ਹੁਣ ਦੋ ਸ਼ਬਦ ਨੇ, ਇੱਕ ਦੀਦਾਰ ਤੇ ਨਾਲ ਪਾਠ ਕਹਿ ਦਿੱਤਾ। ਕਿੱਡੀ ਵੱਡੀ ਰਮਜ਼ ਪਾ ਦਿੱਤੀ ਇਹਨਾਂ ਦੋ ਸ਼ਬਦਾਂ ਦੇ ਵਿੱਚ ਕਿ ਗੁਰੂ ਕੇ ਸਿੱਖੋ ਧਿਆਏ ਹੈ, ਸਹਾਇ ਹੈ, ਸਿਮਰੋ ਹੈ, ਧਿਆਈਐ ਤੇ ਡਿਠੇ ਹੈ, ਸਿਮਰਿਆ ਹੈ। ਗੁਰੂ ਗੋਬਿੰਦ ਸਿੰਘ ਹਰ ਥਾਂ ਤੇ ਮਦਦਗਾਰ ਨੇ, ਪਰ ਧੰਨ ਗੁਰੂ ਗ੍ਰੰਥ ਸਾਹਿਬ ਲਈ ਇਹ ਸ਼ਬਦ ਨਹੀਂ ਕੱਲਾ ਕਿਹਾ ਕਿ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ, ਉੱਥੇ ਪਾਠ ਦੀਦਾਰ ਸ਼ਬਦ ਕਿਹਾ ਗਿਆ ਕਿ ਜੇ ਤੂੰ ਦੀਦਾਰ ਕਰਨੇ ਚਾਹੁੰਦਾ ਤੇ ਸਭ ਤੋਂ ਪਹਿਲਾਂ ਤੈਨੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਪਏਗਾ। ਜਿਹੜਾ ਭਾਵਨਾ ਨਾਲ ਪਾਠ ਕਰੇਗਾ, ਅਰਥ ਵਿਚਾਰੇਗਾ, ਸਹੀ ਅਰਥਾਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦੀਦਾਰ ਹੀ ਉਹ ਕਰ ਰਿਹਾ। ਪਾਠ ਤੇ ਦੀਦਾਰ, ਬੇਨਤੀ ਸਮਝਿਓ, ਪਾਠ ਤੇ ਦੀਦਾਰ ਦੋ ਸ਼ਬਦ ਹਜ਼ੂਰ ਨੇ ਸਾਨੂੰ ਦਿੱਤੇ। ਹੁਣੇ ਭਾਈ ਸਾਹਿਬ ਕੀਰਤਨ ਵੀ ਕਰਕੇ ਗਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗਾਣ ਦੀ ਗੱਲ ਵੀ ਕਹੀ ਗਈ, ਪੜ੍ਹਨ ਦੀ ਗੱਲ ਵੀ ਕਹੀ ਗਈ, ਸੁਣਨ ਦੀ ਬਾਤ ਵੀ ਕਹੀ ਗਈ, ਵਿਚਾਰਨ ਦੀ ਗੱਲ ਵੀ ਕਹੀ ਗਈ। ਗਾਉਣਾ, ਸੁਣਨਾ, ਪੜ੍ਹਨਾ, ਵਿਚਾਰਨਾ ਸਭ ਕੁਝ ਹੀ ਅੱਛਾ ਹੈ, ਪਰ ਸਭ ਤੋਂ ਉੱਪਰ ਗੱਲ ਕਹੀ ਗਈ, ਚਾਹੇ ਗਾ, ਭਾਵੇਂ ਸੁਣ, ਭਾਵੇਂ ਪੜ੍ਹ, ਭਾਵੇਂ ਲਿਖ, ਭਾਵੇਂ ਵਿਚਾਰ, ਇਹਨਾਂ ਸਭ ਤੋਂ ਉੱਪਰ ਹੈ ਕਿ ਉਸ ਗਾਏ, ਪੜ੍ਹੇ, ਸੁਣੇ ਹੋਏ ਨੂੰ ਤੂੰ ਆਪਣੀ ਜ਼ਿੰਦਗੀ ਵਿੱਚ ਕਮਾ ਸਕੇ ਤੇ ਤੇਰਾ ਜੀਵਨ ਵੀ ਉਹੋ ਜਿਹਾ ਬਣ ਜਾਏ। ਇਸੇ ਤਰ੍ਹਾਂ ਹੀ ਹਜ਼ੂਰ ਦਾ ਇੱਕ ਬਚਨ ਅਸੀਂ ਪੜ੍ਹਦੇ ਹਾਂ ਕਿ ਭਗਤ ਭੰਡਾਰ ਗੁਰਬਾਣੀ ਲਾਲ ਗਾਵਤ ਸੁਣਤ, ਤੇ ਤੀਜਾ ਸ਼ਬਦ ਹੈ ਕਮਾਵਤ, ਕਿ ਗੁਰਬਾਣੀ ਭਗਤੀ ਦਾ ਭੰਡਾਰਾ ਹੈ, ਇਹ ਕੀਮਤੀ ਲਾਲ ਹੈ, ਪਰ ਨਿਹਾਲ ਕੌਣ ਹੋਵੇਗਾ? ਇਸ ਲਾਲ ਨਾਲ ਨਿਖਾਰ ਉਹ ਹੋਵੇਗਾ ਜਿਹੜਾ ਗਾਏ ਵੀ, ਸੁਣੇ ਵੀ ਤੇ ਆਪਣੀ ਜ਼ਿੰਦਗੀ ਵਿੱਚ ਉਹਨੂੰ ਕਮਾਏ ਵੀ। ਗਾਵਤ ਸੁਣਤ ਕਮਾਵਤ ਨਿਹਾਲ, ਜਿਹੜਾ ਆ ਕਮਾ ਲਏਗਾ ਉਹ ਨਿਹਾਲ ਹੋਏਗਾ। ਫਿਰ ਪ੍ਰਕਰਨ ਵਿੱਚ ਆਵਾਂ ਕਿ ਦੇਖੋ, ਅਸੀਂ ਪ੍ਰਕਾਸ਼ ਸ਼ਬਦ ਵਰਤਨੇ ਖਾਂ ਤੇ ਇਹ ਸੀਨਾ ਬਸੀਨਾ ਸਾਡੇ ਚੱਲਿਆ ਆ ਰਿਹਾ ਹੈ। ਪ੍ਰਕਾਸ਼ ਸਿੱਧਾ ਜਿਹਾ ਇੱਕ ਸ਼ਬਦ ਕਿ ਜਿਹੜਾ ਹਨੇਰੇ ਨੂੰ ਖਤਮ ਕਰਦਾ ਹੈ, ਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੂੰ ਵੀ ਪ੍ਰਕਾਸ਼ ਕਹਿ ਦਿੱਤਾ। ਬਾਹਰ ਵੀ ਆ ਚਾਨਣ ਹੈ। ਯਾਦ ਰੱਖਿਓ ਕਿ ਬਾਹਰ ਦੇ ਹਨੇਰੇ ਵਿੱਚ ਤੇ ਅੰਦਰ ਦੇ ਹਨੇਰੇ ਵਿੱਚ ਬੜਾ ਅੰਤਰ ਹੈ, ਬਾਹਰ ਦੇ ਪ੍ਰਕਾਸ਼ ਵਿੱਚ ਤੇ ਅੰਦਰ ਦੇ ਪ੍ਰਕਾਸ਼ ਵਿੱਚ ਬੜਾ ਅੰਤਰ ਹੈ। ਦੋਨੋਂ ਗੱਲਾਂ ਅਸੀਂ ਬਾਣੀ ਚੋਂ ਦੇਖਾਂਗੇ। ਜਦੋਂ ਕੋਈ ਬਾਹਰ ਦੇ ਹਨੇਰੇ ਵਿੱਚ ਵਿਚਰਦਾ, ਮੰਨ ਲਓ ਮੱਸਿਆ ਦੀ ਕਾਲੀ ਬੋਲੀ ਰਾਤ ਹੋਵੇ ਤੇ ਇੱਕ ਇਨਸਾਨ ਆਪਣੇ ਘਰ ਤੋਂ ਬਾਹਰ ਨਿਕਲੇ, ਹਨੇਰੇ ਵਿੱਚ ਉਹਨੂੰ ਪੈਰ ਅੱਗੇ ਰੱਖਦਾ ਜ਼ਮੀਨ ਨਜ਼ਰ ਨਹੀਂ ਆਉਂਦੀ, ਹੈ ਹਨੇਰਾ ਹੀ। ਅੰਦਰ ਹਨੇਰਾ ਕੀ ਹੈ ਤੇ ਬਾਹਰ ਹਨੇਰਾ ਕੀ ਹੈ? ਕਿਉਂ ਹਨੇਰੇ ਤੇ ਚਾਨਣ ਨੂੰ ਗਿਆਨ ਤੇ ਅਗਿਆਨ ਦੇ ਨਾਲ ਤੁਲਨਾ ਦਿੱਤੀ ਗਈ? ਹੁਣ ਆਦਮੀ ਪੈਰ ਰੱਖੇ ਤੇ ਉਹਨੂੰ ਜ਼ਮੀਨ ਨਜ਼ਰ ਨਹੀਂ ਆਉਂਦੀ, ਪੈਰ ਜਿੱਥੇ ਰੱਖਣਾ ਹਨੇਰਾ ਬਹੁਤ ਹੈ। ਉਹ ਆਪਣਾ ਹੱਥ ਪਸਾਰੇ, ਉਹਨੂੰ ਆਪਣਾ ਹੱਥ ਨਹੀਂ ਨਜ਼ਰ ਆਉਂਦਾ ਕਿ ਹਨੇਰਾ ਬਹੁਤ ਹੈ। ਆਪਣੇ ਕੱਪੜਿਆਂ ਦਾ ਰੰਗ ਦੇਖਣਾ ਚਾਹੇ ਤੇ ਕੱਪੜਿਆਂ ਦਾ ਰੰਗ ਨਜ਼ਰ ਨਹੀਂ ਆਏਗਾ ਕਿਉਂਕਿ ਹਨੇਰਾ ਬਹੁਤ ਹੈ। ਬਾਹਰ ਦੇ ਹਨੇਰੇ ਵਿੱਚ ਆਪਣੇ ਅੰਗ ਪ੍ਰਤੀ ਅੰਗ ਨਜ਼ਰ ਨਹੀਂ ਆਉਂਦੇ, ਆਪਣੇ ਸਰੀਰ ਦੇ ਬਸਤਰ ਨਹੀਂ ਦਿਸਦੇ, ਆਪਣੇ ਘਰ ਦਾ ਸਾਜ਼ੋ ਸਮਾਨ ਨਹੀਂ ਨਜ਼ਰ ਆਉਂਦਾ। ਪਰ ਬਾਹਰ ਜਿਤਨਾ ਮਰਜ਼ੀ ਹਨੇਰਾ ਹੋਵੇ, ਇੱਕ ਗੱਲ ਤਾਂ ਆਦਮੀ ਨੂੰ ਪੱਕੀ ਸੂਝ ਹੈ ਨਾ ਕਿ ਮੇਰਾ ਨਾਮ ਕੀ ਹੈ। ਹਨੇਰੇ ਵਿੱਚ ਕਦੀ ਆਪਾਂ ਨਾਮ ਤੇ ਨਹੀਂ ਭੁੱਲੇ। ਜ਼ਮੀਨ ਨਾ ਦਿਸੇ ਗੱਲ ਵੱਖਰੀ, ਪਰ ਨਾਮ ਸਾਨੂੰ ਪਤਾ ਹੈ ਮੇਰਾ ਨਾਮ ਕੀ ਹੈ, ਇਹ ਪਤਾ ਮੇਰੇ ਘਰ ਦਾ ਐਡਰੈਸ ਕੀ ਹੈ। ਹਨੇਰੇ ਵਿੱਚ ਐਡਰੈਸ ਨਹੀਂ ਭੁੱਲਦਾ। ਆਦਮੀ ਨੂੰ ਇਹ ਚੇਤੇ ਹੈ ਕਿ ਮੇਰਾ ਬਾਗ ਪਰਿਵਾਰ ਬਾਲ ਬੱਚੇ ਕੀ ਨੇ, ਮੇਰੇ ਸੱਜਣ ਮਿੱਤਰ ਕੌਣ ਨੇ। ਬਸ ਆਹੀ ਫਰਕ ਜੇ ਅੰਦਰ ਤੇ ਬਾਹਰ ਦੇ ਹਨੇਰੇ ਦਾ। ਜਦੋਂ ਬਾਹਰ ਦੇ ਹਨੇਰੇ ਵਿੱਚ ਕੋਈ ਚੱਲਦਾ ਹੈ, ਉਹਨੂੰ ਜ਼ਮੀਨ, ਅੰਗ, ਕੱਪੜੇ ਨਜ਼ਰ ਨਹੀਂ ਆਉਂਦੇ, ਪਰ ਜਦੋਂ ਅੰਦਰ ਦੇ ਹਨੇਰੇ ਵਿੱਚ ਡੁੱਬ ਜਾਏ ਕੋਈ, ਸੱਚ ਇਹ ਵੇ ਉਹਨੂੰ ਇਹ ਹੀ ਚੇਤੇ ਨਹੀਂ ਰਹਿੰਦਾ ਮੈਂ ਇਨਸਾਨ ਹਾਂ ਕਿ ਨਹੀਂ। ਉਹਨੂੰ ਇਹ ਹੀ ਭੁੱਲ ਜਾਂਦਾ ਮੈਂ ਧਰਤੀ ਤੇ ਕਰਨ ਕੀ ਆਇਆ। ਬਾਹਰ ਦੇ ਹਨੇਰੇ ਵਿੱਚ ਚੇਤਾ ਹੈ ਮੈਂ ਕੌਣ ਹਾਂ, ਪਰ ਅੰਦਰ ਦੇ ਹਨੇਰੇ ਵਿੱਚ ਤਾਂ ਚੇਤਾ ਹੀ ਨਹੀਂ। ਤਾਂ ਹੀ ਗੁਰੂ ਨੇ ਅੰਦਰ ਦੇ ਹਨੇਰੇ ਵਿੱਚ ਡੁੱਬੇ ਹੋਏ ਮਨ ਨੂੰ ਕਿਹਾ ਕਿ ਮਨ ਤੂੰ ਜੋਤ ਸਰੂਪ ਹੈ, ਤੈਨੂੰ ਭੁੱਲ ਹੀ ਗਿਆ ਮੈਂ ਕੌਣ ਹਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਕਿਸ ਹਨੇਰੇ ਵਿੱਚ ਡੁੱਬ ਗਿਆ ਹੈ। ਇਸ ਤੋਂ ਅਗਲੀ ਬੇਨਤੀ ਕਰਾਂ ਕਿ ਦੇਖੋ ਆਹ ਚਾਨਣ ਹੈ, ਇਹ ਸਾਨੂੰ ਜ਼ਮੀਨ ਦਿਖਾਏਗਾ, ਸਾਨੂੰ ਰਸਤੇ ਦਿਖਾਏਗਾ, ਪਰ ਹਜ਼ਾਰਾਂ ਲੈਂਪ ਬਾਹਰ ਪੈਦਾ ਹੋ ਜਾਣ, ਅੰਦਰ ਦਾ ਹਨੇਰਾ ਕੇਵਲ ਗੁਰੂ ਦਾ ਸ਼ਬਦ ਹੀ ਦੂਰ ਕਰੇਗਾ। ਇਹੀ ਕਾਰਨ ਮੇਰੇ ਸਤਿਗੁਰੂ ਨੇ ਸ਼ਬਦ ਨੂੰ ਪ੍ਰਕਾਸ਼ ਨਾਲ ਬੜਾ ਉਪਮਾ ਦਿੱਤੀ। ਦਾਸ ਨੇ ਤਾਂ ਇੱਕ ਵਾਰ ਅਰਜ਼ ਕੀਤੀ, ਹਨੇਰਾ ਵੀ ਇੱਕ ਤਰ੍ਹਾਂ ਦਾ ਨਹੀਂ। ਸ਼ਾਇਦ ਮੈਂ ਸ਼ਬਦ ਦੁਹਰਾਉਣ ਲੱਗਾ, ਆਪ ਰੋਜ਼ ਸੁਣਨ ਵਾਲੇ ਸਰੋਤੇ ਬੈਠੇ ਹੋ ਕਿ ਬਚਨ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀ ਆਮਦ ਹੋਈ। ਸਿਰਫ ਮੈਂ ਪ੍ਰਕਾਸ਼ ਸੰਬੰਧੀ ਕੀ ਬੇਨਤੀ ਕਰਨੀ ਹੈ। ਭਾਈ ਗੁਰਦਾਸ ਸਾਹਿਬ ਨੇ ਆਪਣੀ ਰਚਨਾ ਵਿੱਚ ਕਿਹਾ ਕਿ ਹਨੇਰਾ ਬਹੁਤ ਸੀ, ਬੜਾ ਅੰਧਕਾਰ, ਪਰ ਉਹਨਾਂ ਕਿਹਾ ਯਾਦ ਰੱਖਿਓ ਕਿ ਬਾਬਾ ਜੀ ਦੀ ਆਮਦ ਵੇਲੇ ਦੋ ਤਰ੍ਹਾਂ ਦਾ ਹਨੇਰਾ ਸੀ, ਇੱਕ ਸੀ ਕਾਲਾ ਹਨੇਰਾ ਤੇ ਇੱਕ ਸੀ ਸ਼ਵੇਤ ਚਿੱਟੇ ਰੰਗ ਦਾ ਹਨੇਰਾ। ਹੁਣ ਮਨ ਚਾਹੁੰਦਾ ਵੀ ਕਾਲਾ ਹਨੇਰਾ ਤਾਂ ਹੋਇਆ ਰਾਤ ਦਾ, ਪਰ ਆ ਚਿੱਟਾ ਹਨੇਰਾ ਕੌਣ ਹੋ ਗਿਆ? ਸੱਚ ਇਹ ਹੈ ਕਿ ਕਾਲਾ ਹਨੇਰਾ ਉਤਨਾ ਖਤਰਨਾਕ ਨਹੀਂ ਕਿ ਜਿੰਨਾ ਚਾਨਣ ਵਾਲਾ ਹਨੇਰਾ ਖਤਰਨਾਕ ਹੈ।
ਕਾਲੇ ਹਨੇਰੇ ਨੂੰ ਲੈਂਪ, ਲਾਈਟ, ਰੋਸ਼ਨੀ, ਬੱਤੀਆਂ ਚੀਰ ਕੇ ਨਿਕਲਣਗੀਆਂ, ਪਰ ਜਦੋਂ ਚਿੱਟਾ ਹਨੇਰਾ ਕਿਤੇ ਪਸਰ ਜਾਏ, ਹਕੀਕਤ ਇਹ ਉਹ ਤਾਂ ਸੂਰਜ ਦੀ ਪੇਸ਼ ਵੀ ਨਹੀਂ ਜਾਣਦੇ। ਹੁਣ ਦੋ ਤਰ੍ਹਾਂ ਦਾ ਹਨੇਰਾ ਮਹਾਰਾਜ ਜੀ ਨੇ ਕਿਹਾ, ਉਹ ਅਸੀਂ ਸਾਰੇ ਪੜ੍ਹਨੇ ਆ ਤੇ ਤੁਹਾਨੂੰ ਉਹ ਤੁਕਾਂ ਚੇਤੇ ਨੇ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਆਪ ਸੂਝਵਾਨੋ, ਇੱਥੇ ਧੁੰਦ ਨਾਲ ਕਦੀ ਸੂਰਜ ਨੂੰ ਨਹੀਂ ਰੁਸ਼ਨਾਇਆ ਗਿਆ ਕਿ ਸੂਰਜ ਆਇਆ ਤੇ ਤਾਂ ਚਾਨਣ ਹੋਇਆ, ਕਿਉਂਕਿ ਧੁੰਦ ਚਿੱਟਾ ਹਨੇਰਾ ਹੈ। ਕਾਲੀ ਰਾਤ ਵਿੱਚ ਤੁਰੋ, ਜਦੋਂ ਧੁੰਦ ਪੈਂਦੀ ਏ ਇੰਜ ਲੱਗਦਾ ਜਿਵੇਂ ਚਿੱਟਾ ਰੂੰ, ਚਿੱਟਾ ਪਹਾੜ, ਚਿੱਟੇ ਬੱਦਲ, ਕਾਲੇ ਰਾਤ ਵਿੱਚ ਚਿੱਟਾ ਹਨੇਰਾ, ਰਾਤ ਕਾਲੀ ਤੇ ਧੁੰਦ ਚਿੱਟੀ। ਹੁਣ ਦੇਖੋ ਉੱਥੇ ਕਿਹਾ ਗਿਆ ਕੇਵਲ ਸਤਿਗੁਰੂ ਗੁਰੂ ਨਾਨਕ ਸਾਹਿਬ ਚਿੱਟੇ ਹਨੇਰੇ ਨੂੰ, ਧੁੰਦ ਨੂੰ ਚੁੱਕ ਸਕਦੇ ਨੇ। ਕਾਲਾ ਹਨੇਰਾ ਬਹੁਤ ਛੇਤੀ ਜਾ ਸਕਦਾ ਹੈ। ਕਾਲਾ ਹਨੇਰਾ ਤਾਂ ਦੀਵਾ ਬਲੇ ਅੰਧੇਰਾ ਜਾਏ, ਕਾਲਾ ਹਨੇਰਾ ਤਾਂ ਸੂਰਜ ਚੜ੍ਹੇ ਤਾਂ ਚਲਾ ਜਾਏਗਾ। ਗੁਰਮੁਖੋ, ਇੱਕ ਉਹ ਲੋਕ ਹਨੇਰੇ ਵਿੱਚ ਡੁੱਬੇ ਸਨ ਜਿਹੜੇ ਕਾਲੇ ਹਨੇਰੇ ਵਿੱਚ ਨੇ, ਉਹਨਾਂ ਨੂੰ ਸਮਝ ਕੋਈ ਨਹੀਂ, ਧਰਮ ਦਾ ਪਤਾ ਨਹੀਂ, ਉਹਨਾਂ ਨੂੰ ਕੋਈ ਫਲਸਫੇ ਦਾ ਪਤਾ ਨਹੀਂ, ਸਿੱਧਰੇ ਪੱਧਰੇ ਲੋਕ ਨੇ, ਪਰ ਅੰਦਰ ਇੰਨੀ ਵੀ ਸੂਝ ਨਹੀਂ ਮੈਂ ਕਮਾਣ ਕੀ ਆਇਆ। ਪਰ ਇੱਕ ਉਹ ਲੋਕ ਸਨ ਕਿ ਜਿਹੜੇ ਧੁੰਦ ਦੀ ਤਰ੍ਹਾਂ ਚਿੱਟੇ ਰੰਗ ਦਾ ਪ੍ਰਗਟਾਵਾ ਕਰਦੇ ਸਨ, ਅਸੀਂ ਧਰਮੀ ਖਾਂ, ਪਰ ਕਾਲਾ ਹਨੇਰਾ ਛੇਤੀ ਬਦਲ ਸਕਦਾ ਹੈ, ਪਰ ਚਿੱਟਾ ਹਨੇਰਾ ਜਿਹੜਾ ਧਰਮ ਦੇ ਨਾਂ ਥੱਲੇ ਪਖੰਡ ਕਰਨ ਲੱਗ ਪੈਂਦਾ, ਉਸ ਹਨੇਰੇ ਨੂੰ ਹਟਾਉਣਾ ਬਹੁਤ ਮੁਸ਼ਕਲ ਹੈ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਦੋਨੋਂ ਹਨੇਰੇ ਚੁੱਕੇ। ਇਹਨੇ ਕਾਲੇ ਹਨੇਰੇ ਨੂੰ ਵੀ ਖਤਮ ਕੀਤਾ ਤੇ ਇਹਨੇ ਧੁੰਦ ਨੂੰ ਵੀ ਖਤਮ ਕੀਤਾ। ਸਤਿਗੁਰੂ ਨੇ ਤਾਂ ਹੀ ਬਾਣੀ ਵਿੱਚ ਕਿਹਾ, ਕਹਿਣ ਲੱਗੇ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਗੁਰੂ ਅਰਜਨ ਦੇਵ ਜੀ ਨੇ ਤਾਂ ਧੰਨ ਗੁਰੂ ਨਾਨਕ ਸਾਹਿਬ ਲਈ ਵੀ ਪ੍ਰਕਾਸ਼ ਸ਼ਬਦ ਵਰਤਿਆ। ਕਹਿਣ ਲੱਗੇ ਬਲਿਓ ਚਿਰਾਗ ਅੰਧਿਆਰ ਮੈਂ, ਹੁਣ ਚਿਰਾਗ ਵੀ ਤਾਂ ਪ੍ਰਕਾਸ਼ ਦਿੰਦਾ ਹੈ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇੱਕ ਨਾਮ ਧਰਮ, ਪ੍ਰਗਟ ਸਕਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਉਹ ਪਾਰ ਬ੍ਰਹਮ ਪਰਮੇਸ਼ਰ ਗੁਰੂ ਨੂੰ ਦੀਪਕ ਵੀ ਕਿਹਾ ਗਿਆ। ਬਾਣੀ ਵਿੱਚ ਅਸੀਂ ਪੜ੍ਹਦੇ ਹਾਂ ਕਿ ਗੁਰ ਦਾਤਾ ਗੁਰ ਖਿਵੈ ਘਰ, ਗੁਰ ਦੀਪਕ ਤਿਉ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨੇ ਸੁਖ ਹੋਏ। ਦੀਪਕ ਕਿਹਾ ਗਿਆ। ਸਾਹਿਬ ਨੇ ਕਿਹਾ ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੈ ਮੰਦਰ ਰਤਨ ਕੋਠੜੀ ਖੁਲੀ ਅਨੂਪਾ। ਜਿਹੜੀ ਅਗਲੀ ਬੇਨਤੀ ਕਰਨੀ ਹੈ, ਜਿੰਨੀ ਦੇਰ ਤੱਕ ਆਪਾਂ ਪਾਠ ਨਹੀਂ ਕਰਾਂਗੇ ਗੁਰਮੁਖੋ, ਓਨੀ ਦੇਰ ਤੱਕ ਦੀਦਾਰ ਕਿਵੇਂ ਹੋਣਗੇ? ਇੱਥੇ ਹੋਰ ਸ਼ਬਦ ਕਹਿ ਦਿਆਂ, ਜੇ ਮੰਨ ਲਿਆ ਜਾਏ ਆਪਾਂ ਪਾਠ ਕਰ ਨਹੀਂ ਸਕਦੇ ਤੇ ਘੱਟੋ ਘੱਟ ਪਾਠ ਸੁਣ ਹੀ ਲਈਏ। ਜੇ ਸੁਣਾਂਗੇ ਉਹਦਾ ਵੀ ਲਾਭ ਮਿਲੇਗਾ। ਪਿਛਲੇ ਦਿਨ ਇੱਕ ਤਾਂ ਅਰਜ਼ ਕਰਕੇ ਆਇਆ ਕਿ ਇਨਸਾਨ ਤੂੰ ਪਤਾ ਨਹੀਂ ਕਿੰਨੀਆਂ ਕੁ ਪੰਜਾਬੀ ਦੀਆਂ ਕਿਤਾਬਾਂ ਪੜ੍ਹ ਦਿੱਤੀਆਂ, ਕਿੰਨੀਆਂ ਕੁ ਅਖਬਾਰਾਂ ਰੋਜ਼ ਪੜ੍ਹ ਦਿੱਤੀਆਂ, ਇੰਨੀ ਜ਼ਿੰਦਗੀ ਲੰਘ ਗਈ, ਪਰ ਅਜੇ ਤੱਕ ਜਿਸ ਨੂੰ ਰੋਜ਼ ਇਸ਼ਟ ਮੰਨ ਕੇ ਮੱਥਾ ਟੇਕਣਾ, ਤੂੰ ਉਹਦੇ ਚਰਨਾਂ ਵਿੱਚ ਝੁੱਕ ਕੇ ਉਹਦਾ ਪਾਠ ਵੀ ਮੁਕੰਮਲ ਨਹੀਂ ਕੀਤਾ। ਪਰ ਇਹ ਬੀਜ ਨਾਸ਼ ਨਹੀਂ, ਬੜੇ ਕਰਨੀ ਕਮਾਣੀ ਵਾਲੇ ਨੇ ਜਿਹੜੇ ਰੋਜ਼ ਗੁਰੂ ਕੀ ਬਾਣੀ ਦਾ ਪਾਠ ਕਰਦੇ ਨੇ।